ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਜੀ, punjab ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ ਅ, ਅ, ਹੜ੍ਹਾਂ ਦੇ ਕਾਰਨ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਆਪਣੇ ਇਲਾਕੇ ਦਾ, ਆਪਣੇ ਆਪਣੇ ਪਿੰਡ, ਆਪਣੇ ਆਪਣੇ ਸ਼ਹਿਰ, ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ, ਜ਼ਰੂਰ ਕਰੋ। ਔਰ ਮੈਂ ਇੱਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ, ਰਵੀ ਖਾਲਸਾ ਏਡ ਤੋਂ, ਉਹਨਾਂ ਦੀ ਟੀਮ ਪੂਰੇ ਅ, ਚੜ੍ਹਦੇ punjab ਤੇ ਲਹਿੰਦੇ punjab ਦੇ ਵਿੱਚ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਆ। ਸੋ ਬਾਕੀ ਵੀ ਸਾਰਿਆਂ ਨੂੰ ਅ- ਅਪੀਲ ਹੈ ਵੀ ਜਿਹੜੀਆਂ ਵੀ ਆ, ਜਿ- ਜਿੰਨੀ ਤੁਸੀਂ ਮਦਦ ਕਰ ਸਕਦੇ ਆਪਣੇ ਵੱਲੋਂ ਜ਼ਰੂਰ ਕਰੋ। ਮੈਂ ਵੀ ਜਿੰਨੀ ਆਪਣੇ ਵੱਲੋਂ ਕਰ ਰਿਹਾ। ਅ, ਬਹੁਤ ਅ, ਮਾੜਾ ਸਮਾਂ ਇਸ ਵੇਲੇ punjab ਤੇ, ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਹਾਂ। ਸੋ ਮਾਲਕ ਅੱਗੇ ਬਸ ਅਰਦਾਸ ਕਰਨੀ ਹੈ, ਚੜ੍ਹਦੀ ਕਲਾ 'ਚ ਰਹਿਣਾ ਤੇ ਜਿੰਨੀ ਵੀ ਮਦਦ ਕਰ ਸਕਦੇ ਜ਼ਰੂਰ ਕਰੋ। ਸੋ ਇੱਕ ਵਾਰੀ।